ਬੰਦ ਕਰ ਲਓ ਜੀ। ਦਾਣਾ ਮੰਡੀ ਦੇ ਵਿੱਚ ਜਿਹੜੇ ਟਰੈਕਟਰ ਵਾਲੇ ਰੇਸਾਂ ਲਾ ਰਹੇ ਨੇ, ਉਹ
ਉਹ ਸੂਰਜ ਦੇ ਸੇਕ ਤੋਂ ਨਹੀਂ ਡਰਦੇ, ਉਹ ਜਿੰਨਾ ਪਰਖ ਭਰੀਆਂ ਲਾਰੀਆਂ, ਉਹ ਜਿੰਨਾ ਪਰਖ। ਜਿਹੜਾ ਚਾਂਸ ਵਾਲਾ ਟਰੈਕਟਰ ਸੀਗਾ, ਚਾਂਸ ਵਾਲਾ ਟਰੈਕਟਰ ਆ, ਇਸ ਤੋਂ ਬਾਅਦ ਗੇਮ ਚੇਂਜਰ ਲਾਸਟ ਟਰੈਕਟਰ ਜਿਹੜਾ, ਉਹ ਵੀ ਗਰਾਊਂਡ ਦੇ ਲਾਗੇ ਪੁੱਜ ਜਾਵੇਗਾ। ਗੇਮ ਚੇਂਜਰ ਲਾਸਟ ਟਰੈਕਟਰ ਨੇ।
ਤੇਰੀ ਭੈਣ। ਕੀ ਹੋ ਗਿਆ?
ਤੋਤੇ ਵਾਲੇ ਟਰਾਲੇ ਨੇ ਕਿੱਦਾਂ ਦੀ ਆਵਾਜ਼ ਕੱਢਣ
ਮੈਂ ਪਾੜਤੀ ਓਏ। ਹੈਂ? ਮੈਂ ਪਾੜ ਗਈ। ਉੱਥੇ ਪਾਣੀ ਨਹੀਂ, ਨਹੀਂ, ਪਾਣੀ ਉੱਥੇ ਕਿੱਥੋਂ ਆ ਗਿਆ ਯਾਰ?
ਗੈਸ ਕੱਢਿਆ, ਗੈਸ ਕੱਢਿਆ, ਗੈਸ ਕੱਢਿਆ, ਗੈਸ ਕੱਢਿਆ, ਓ ਗੈਸ ਕੱਢਿਆ ਓਏ।
ਗੈਸਕਟ ਪਾੜ ਗਿਆ ਬਾਈ, ਗੈਸਕਟ।
ਐਨ ਕਹਿੰਦੇ ਜਖੇਠਾਂ ਦਾ ਏਰੀਆ, ਬੁਢਲਾਡੇ ਤੋਂ ਸੁਨਾਮ ਰੋਡ ਤੇ ਵਸਿਆ ਹੋਇਆ ਪਿੰਡ ਆ। ਐਨ ਕਹਿੰਦੇ ਵੀ ਹਸਿਆਰਾ ਕਹਿੰਦੇ ਨੇ ਗੱਭਰੂ ਨੂੰ, ਹਸਿਆਰਾ ਤੋਤੜੇ ਵਾਲਾ, ਉਹ ਵਿਰਕ ਪਰਿਵਾਰ ਦਾ। ਇਸ ਵੇਲੇ ਕਹਿੰਦੇ ਖੜਕ ਸਿੰਘ ਵਾਲੇ ਦੀ ਧਰਤੀ ਤੇ ਐਨ ਤਕੜਾ ਪ੍ਰਦਰਸ਼ਨ ਕਰ ਰਿਹਾ, ਤਕੜਾ ਪ੍ਰਦਰਸ਼ਨ ਕਰ ਰਿਹਾ।
ਤਕੜਾ ਪ੍ਰਦਰਸ਼ਨ ਕਰਦਾ ਮੇਰੇ ਵੀਰੇ ਵਿਰਕ। ਆਹ ਕਹਿੰਦੇ ਤੋਤੇ ਦੀ ਟਰਾਲੀ ਪਾਈ ਆਉਂਦਾ, ਆਹ ਤੋਤੇ ਦੀ ਟਰਾਲੀ ਕਹਿੰਦੇ ਖਿੱਚੀ ਆਉਂਦਾ ਮੇਰੇ ਵੀਰੇ। ਆਹ ਬੱਲੇ ਬੱਲੇ ਹੋਈ ਪਈ ਆ, ਖਿੱਚ ਖਿੱਚ ਖਿੱਚ, ਆਹ ਖਿੱਚ ਮੁੰਡਿਆ। ਆਹ ਸਾਹਮਣੇ ਕਹਿੰਦੇ ਗੱਲ ਬਣਾਉਣੀ ਐ, ਆਹ ਗੱਲ ਬਣਾਉਣੀ ਐ, ਖਿੱਚਣਾ ਪੈਣਾ। ਆਹ ਪਾ ਲਾ ਗੇਅਰ ਗੂਰ, ਨੱਪ ਲਾ ਕੀਲੀ, ਨੱਪ ਲਾ ਕੀਲੀ। ਆਹ ਦੇਖੋ।
ਕੀਲੀ, ਨੱਪ ਲਾ ਕੀਲੀ। ਜੀ ਟਰਾਲੀ ਦੇ ਵਿੱਚ ਆ, ਇਹ ਤਾਂ ਬਾਅਦ ਚ ਪਤਾ ਲੱਗਣਾ, ਪਰ ਦੇਖਣ ਨੂੰ ਗੱਡੀ ਪੂਰੀ ਵਧੀਆ, ਟਰੈਕਟਰ ਦੀ ਗਾਡੀ, ਗੱਲਾਂ ਵੱਖਰੀਆਂ। ਉਹ ਮੁੰਡਾ ਕਹਿੰਦੇ, ਉਹ ਮੁੰਡਾ ਕਹਿੰਦੇ ਇੱਕ ਬਾਂਹ ਦੇ ਨਾਲ ਮੋਹਰੀ,
ਇੱਕ ਬਾਂਹ ਦੇ ਨਾਲ ਯਾਰ
ਬਾਂਹ ਦੇ ਨਾਲ ਸਟੀਅਰਿੰਗ ਘੁਮਾਉਂਦਾ ਮੇਰੇ ਮਿੱਤਰੋ, ਇੱਕ ਬਾਂਹ ਦੇ ਨਾਲ ਸਟੀਅਰਿੰਗ ਘੁਮਾਉਂਦਾ। ਬੱਲੇ ਬੱਲੇ ਬੱਲੇ, ਉਹ ਤੋਤੜੇ ਵਾਲਾ ਸਿਆਰਾ ਕਹਿੰਦੇ ਨੇ ਇਹਨੂੰ, ਬਿਰਕਾਂ ਦਾ ਮੁੰਡਾ ਕਹਿੰਦੇ ਨੇ।
ਆਹ ਮੁੰਡਾ ਕਹਿੰਦੇ ਬਿਰਕਾਂ ਦਾ ਆਉਂਦਾ, ਆਹ ਹੁਸ਼ਿਆਰ ਸਿੰਘ, ਹੁਸ਼ਿਆਰ ਸਿੰਘ ਸਿਆਰਾ ਆਉਂਦਾ ਬਿਰਕਾਂ ਵਾਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੇ। ਆਹ ਬੱਲੇ ਬੱਲੇ ਹੋਈ ਪਈ ਆ, ਆਹ ਦੇਖੋ ਸਾਹਮਣੇ।
ਸਾਹਮਣੇ ਕਹਿੰਦੇ RX Sonalika ਦਾ ਪ੍ਰਦਰਸ਼ਨ ਕਰ ਰਿਹਾ। RX Sonalika, ਤੋਤਲੇ ਵਾਲਾ ਸਿਆਰਾ, ਗੱਲਾਂ ਵੱਖਰੀਆਂ, ਖਿੱਚੂ ਹੀ ਗੱਭਰੂਆ ਆਨ ਕਹਿੰਦੇ ਜੇ ਮੈਟ ਬਣਾ।
ਬਣੂ ਗੱਲ ਬਣੂ, ਬਣੂ, ਉਹ ਗੱਲ ਬਣੂ, ਉਹ ਗੱਲ ਬਣੂ। ਆ ਖਿੱਚ ਹੁਸ਼ਿਆਰਿਆ, ਆ ਬੱਲੇ ਬੱਲੇ, ਓਕੇ।
ਕਹਿੰਦਾ ਓਏ ਜੱਗੇ ਨੇ ਬ੍ਰੇਕ ਦਾ ਘੜੀ ਦਾ ਟਾਈਮ ਰੁਕ ਗਿਆ। ਇਹਦਾ ਸਮਾਂ ਜੀ ਜਿਹੜਾ 2 ਮਿੰਟ 1 ਸੈਕਿੰਡ 12 ਮਾਈਕਰੋ।
ਧੰਨਵਾਦ। ਆਹ ਸਾਹਮਣੇ ਮੇਰੇ ਵੀਰੋ, ਇਹ ਆ ਕਹਿੰਦੇ 0 100 ਵਾਲੇ ਸਿੰਪਲ 750, ਆਹ ਸੋਨਾਲੀਕਾ ਲਈ ਆਉਂਦਾ। ਆਹ ਮੁੰਡਾ ਕਹਿੰਦੇ ਸੋਨਾਲੀਕਾ ਲਈ ਆਉਂਦਾ। ਕਮਾਲ, ਕਮਾਲ, ਕਮਾਲ।
ਓਏ ਕਮਾਲ, ਕਮਾਲ, ਕਮਾਲ। ਓਏ ਟਰਾਲੀ ਨੇ ਓਏ ਚੱਕਾ ਜਾਮ ਕਰਤਾ ਸੀਗਾ, ਟਰਾਲੀ ਨੇ ਚੱਕਾ ਜਾਮ ਕਰਤਾ ਸੀ। ਬਰੀਕ ਭੈਣੀ ਵਾਲੇ ਕਲਿੱਪ ਕੱਟ ਲਈ ਇਹ। ਇਹ ਕਲਿੱਪ ਚੱਕੀ ਜਿਹੜੀ ਆਪਾਂ ਸਿੱਖ ਸਰਦਾਰਨੀ ਬਣਾਈ ਆ, ਇਹ ਕਲਿੱਪ ਕਰ ਦਿਓ। ਪਰ ਦੂਜੇ ਪਾਸੇ ਆਓ ਦੇਖੋ ਨਜ਼ਾਰਾ, ਸੰਗਤਪੁਰੀਆ ਗੱਗੀ, ਆਓ ਸੰਗਤਪੁਰੀਆ ਗੱਗੀ ਆ।
ਆਓ ਸੰਗਤਪੁਰੀਆ ਗੱਗੀ ਆ ਮੇਰੇ ਵੀਰੋ, ਮੁੰਡਾ ਕਹਿੰਦੇ ਤਜਰਬੇਕਾਰ ਆ। ਆਹ ਮੁੰਡਾ ਕਹਿੰਦੇ ਤਜਰਬੇਕਾਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੇ। ਆਓ ਵੇਖੋ ਬੱਲੇ, ਬੱਲੇ, ਬੱਲੇ। ਆਓ ਬੱਲੇ, ਬੱਲੇ। ਐਨ ਕਹਿੰਦੇ ਟਰਾਲੀ, ਆਓ ਟਰੈਕਟਰ ਨੂੰ ਛਾਲਾਂ ਜਿਹੀਆਂ ਮਾਰਨ ਲਾ ਦਿੰਦੀ। ਕਹਿੰਦੇ ਇੱਥੇ ਆ ਕੇ ਨੱਚਣ ਲਾ ਦਿੰਦੀ ਆ।
ਓਏ ਨੱਚਣ ਨਹੀਂ ਲਾਉਂਦੀ, ਝਾੜੇ ਕੱਢਣ ਲਾ ਦਿੰਦੀ ਆ। ਐਨ ਪੰਜਾਬ ਵਾਲੀ ਉਲਟੀ ਕਹਿ ਦਿੰਦੇ ਨੇ। ਆਓ ਵੀ ਦੇਖੀਏ, ਦੇਖੀਂ ਭਾਈ। ਦੇਖੋ ਜੀ, ਟੈਕਨੀਕਲ ਕਮੇਟੀ ਹੈ ਜਿਹੜੀ ਚੈੱਕਅਪ ਕਰੇ, ਇੱਕ ਵਾਰੀ ਚੈੱਕ ਕਰੇ ਜੀ ਜਾ ਕੇ।
ਯਾਦ ਹੈ ਇਹ ਗੁਰਦੇਵ ਜੀ। ਐਨ ਕਹਿੰਦੇ ਕਮਾਲ ਕਰਦੀ ਹੋਈ। ਆਹ ਵੇਖੋ ਸਾਹਮਣੇ, ਐਨ ਕਹਿੰਦੇ ਜੋਰ ਲੱਗਿਆ ਹੋਇਆ। ਆਹ ਫਲੇੜੇ ਵਾਲਿਆ, ਖਿੱਚ ਲਾ ਨੌਜਵਾਨਾ, ਖਿੱਚ, ਖਿੱਚ। ਲਓ ਮੁੰਡਾ ਕਹਿੰਦੇ ਫਲੇੜੇ ਜੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਓਏ ਜ਼ੋਰ ਕੀ, ਓਏ ਟਰਾਲੀ ਤਾਂ ਕਹਿੰਦੇ ਆ ਰੇਸਾਂ ਅਗੜੀਆਂ ਦੁਗੜੀਆਂ ਕਰ ਦਿੰਦੀ ਆ, ਰੇਸਾਂ ਦਾ ਡਿਸਪਲਿਨ ਹਿਲਾ ਲੈਂਦੀ ਆ। ਕਦੇ ਰੇਸ ਵੱਧ, ਕਦੇ ਰੇਸ ਘੱਟ, ਗੱਲਾਂ ਵੱਖਰੇ। ਮੋਬਾਈਲ ਦੇ ਵਿੱਚ ਇਹ ਰੀਲ ਚੱਲੂ ਵੀ ਆਹ ਦੇਖੋ, ਆਹ ਦੇਖੋ ਭਾਈ, ਇੱਧਰਲੇ ਪਾਸੇ ਗੱਲਾਂ ਵੱਖਰੀਆਂ।
ਆਹ ਹੋਈ ਪਈ ਆ ਮੇਰੇ ਵੀਰੋ, ਪੂਰਾ ਜ਼ੋਰ ਲੱਗਿਆ ਹੋਇਆ ਇਸ ਵੇਲੇ ਕਹਿੰਦੇ ਜ਼ੀਰੋ ਹੱਡਣ ਵਾਲੇ ਸਿੰਪਲ 750 ਉਹ ਵੀ ਤਿਆਰੀ ਖਿੱਚ ਕੇ ਰੱਖਣਗੇ, ਉਹ ਤਿਆਰੀ ਖਿੱਚ ਕੇ ਰੱਖਣਗੇ।
ਹੁਣ ਗੱਡੀ ਫੜੀ ਆ, ਹੁਣ ਟਰੈਕਟਰ ਨੇ ਗੱਡੀ ਫੜੀ ਆ, ਹੁਣ ਕਹਿੰਦੇ ਗੱਡੀ ਉਹ ਪਟੜੀ ਤੇ ਚੜ ਗਈ, ਉਹ ਗੱਡੀ ਪਟੜੀ ਤੇ ਚੜ ਗਈ।
ਆਹ ਗੱਡੀ ਕਹਿੰਦੇ ਜੀਟੀ ਰੋਡ ਤੇ ਚੜ ਗਈ ਮੇਰੇ ਵੀਰੇ। ਆਹ ਵੇਖੋ ਸਾਹਮਣੇ, ਐਨ ਕਹਿੰਦੇ ਉਹਨਾਂ ਦੇ ਦੁੱਧ ਮਾਵਾਂ ਦਾ ਪੀਤਾ, ਧੂੜਾਂ ਪੱਟੀ ਜਾਂਦੇ ਨੇ। ਇਹ ਆਪੋ
ਉਹ ਕਹਿੰਦੇ ਗੱਲਾਂ ਵੱਖਰੀਆਂ ਨੇ, ਇਹਦਾ ਟਾਈਮ ਆ ਜੀ 2 ਮਿੰਟ 19 ਸੈਕਿੰਡ।